ਮੈਂ ਤੇ ਅੱਗੇ ਭੈਣ ਸੋਚਦੀ ਆ, ਜੇ ਤੂੰ ਨਾ ਨਾ ਹੋਵੇਂ ਤੇ ਮੈਂ ਤੇ ਸੱਚੀ ਬੜੀ ਔਖੀ ਆ, ਮੇਰਾ ਤੇ ਮੰਗਣ ਵਾਲਾ ਹਾਲ ਹੋ ਜੇ। ਤੂੰ ਤੇ ਮੇਰਾ ਇੰਨਾ ਟਾਈਮ ਕੱਢਦੀ ਆ ਨਾ, ਨਹੀਂ ਤੇ ਮੈਂ ਕਿਸੇ ਦੀ ਗੱਲ ਬਰਦਾਸ਼ਤ ਨਹੀਂ ਕਰਦੀ। ਤੂੰ ਮੇਰੀ ਅੰਮਾ ਜਾਈ ਆ, ਤੂੰ ਮੇਰਾ ਮੈਨੂੰ ਜਿੰਨੀਆਂ ਮਰਜ਼ੀ ਗੱਲਾਂ ਕਰ ਲੈ, ਮੈਂ ਤੇਰੀਆਂ ਸਾਰੀਆਂ ਬਰਦਾਸ਼ਤ ਕਰ ਲੈਂਦੀ। ਕੋਈ ਹੋਰ ਹੋਵੇ ਤੇ ਕਦੀ ਵੀ ਨਾ ਸੋਚੇ। ਹੁਣ ਇਹਨਾਂ ਦੀਆਂ ਭੂਆ ਵੀ ਹੈਗੀਆਂ ਹੀ ਆ, ਕਦੀ ਉਹਨਾਂ ਨੇ ਮੈਨੂੰ ਆ ਕੇ ਨਹੀਂ ਪੁੱਛਿਆ ਹੈਗਾ। ਤੂੰ ਮਹੀਨੇ ਦੇ ਮਹੀਨੇ ਵੇਖ ਲਾ ਸੌਦਾ ਵੀ ਦੇ ਕੇ ਜਾਂਦੀ ਆ, ਨਹੀਂ ਤੇ ਮੈਂ ਕਿਸੇ ਕੋਲ ਗੱਲ ਨਹੀਂ ਕਰਵਾਉਂਦੀ। ਤੂੰ ਮੇਰੀ ਅੰਮਾ ਜਾਈ ਆ, ਤੂੰ ਮੇਰੀ ਜਿੰਨੀ ਮਰਜ਼ੀ ਤੂੰ ਮੇਰੀ ਬੇਇੱਜ਼ਤੀ ਕਰ ਲੈ, ਮੈਂ ਤੈਨੂੰ ਕਦੀ ਕੁਛ ਨਹੀਂ ਆਖਿਆ। ਤਾਂ ਨਹੀਂ ਆਂਦੀ, ਤੇਰੇ ਬੜੇ ਅਹਿਸਾਨ ਆ ਮੇਰੇ ਸਿਰ ਦੇ ਉੱਤੇ। ਤੇ ਚੱਲ ਹੁਣ ਇੱਕ ਮੇਰੀ ਭੈਣ ਬਣ ਕੇ ਹੋਰ ਕਰ ਦੇ, ਇਹਦਾ ਕਿਤੇ ਨਾ ਕਿਤੇ ਰਿਸ਼ਤਾ ਲੱਭ ਦੇ ਤੇ ਇਹਨੂੰ ਵਿਆਹ ਦੇ।
ਮੇਰੀ ਗੱਲ ਸੁਣ ਭੈਣ, ਰਿਸ਼ਤਾ ਮੈਂ ਕਰਾ ਦੂੰ, ਇਹਨੂੰ ਪਹਿਲਾਂ ਅਕਲ ਸਿਖਾ ਲਾ। ਅਕਲ ਤੈਨੂੰ ਆਨੇ ਦੀ ਨਹੀਂ ਹੈਗੀ।
ਮਾਸੀ, ਮੈਨੂੰ ਅਕਲ ਨਹੀਂ ਹੈਗੀ?
ਸਾਰਾ ਅਕਲ ਤੈਨੂੰ ਕਿੱਥੇ ਫਿਰਦੀ ਤੇ ਰਹਿੰਦੀ ਸਾਰੀ ਦਿਹਾੜੀ, ਉਹ ਲੰਗੇ ਵਾ ਭਾਂਡੇ ਮਾਂਜ ਲਾ, ਉਹ ਕਰ ਲਾ, ਘੜੀਸ ਘੜੀਸ ਕੇ ਮੈਂ ਜਦੋਂ ਆਈ ਉਦੋਂ ਤੇ ਘੜੀਸ ਘੜੀਸ ਕੇ ਮੈਨੂੰ ਮਿਲਣ ਆਈ ਬਾਹਰ।
ਮਾਸੀ, ਮੈਨੂੰ ਮੰਮੀ ਘੱਲਦੀ, ਉਹਨਾਂ ਦੇ ਘਰ ਲੜਾਈ ਹੁੰਦੀ, ਵੇਖ ਆ ਜਾ ਕੇ।
ਕਿੱਥੇ ਘਲਾਉਂਦੀ ਇਹਨੂੰ ਦੱਸ?
ਹਾਏ ਭੈਣ, ਝੂਠ ਵੇਖ ਮਾਰਨ ਡਈ ਕਿਸ ਤਰ੍ਹਾਂ। ਤੈਨੂੰ ਪਤਾ ਮੈਂ ਇਹਨੂੰ ਘੱਲ ਸਕਦੀ ਆ ਕਿਤੇ? ਇਹ ਊਂ ਹੀ ਨਹੀਂ ਬਹਿੰਦੀ ਸਾਰਾ ਦਿਨ ਘਰ।
ਭੈਣ, ਮੈਨੂੰ ਤੇਰਾ ਵੀ ਪਤਾ ਹੈ, ਫੇਰ ਨਾ ਤੂੰ ਇਹਨੂੰ ਘੱਲਦੀ ਹੈ ਨਾ, ਇਹਨੂੰ ਥੋੜਾ ਜਿਹਾ ਕੰਟਰੋਲ ਕਰ, ਠੀਕ ਹੈ ਨਾ? ਇਹ ਤੇ ਕੰਟਰੋਲ ਕਰੇਂਗੀ ਤੇ ਚੰਗੀ ਰਹੇਂਗੀ ਤੇ ਵਧੀਆ ਰਿਸ਼ਤਾ ਕਰਾ ਦਾਂਗੀ। ਚੰਗਾ ਭੈਣ, ਮੈਂ ਜਾਨੀ ਤੇ ਇਹਨੂੰ ਅਕਲ ਸਿਖਾ ਕੁੜੀ ਨੂੰ ਮਾਸਾ।
ਅਕਲ ਤਾਂ ਮੈਂ ਦਊਂਗੀ ਸਿਖਾ, ਤੇ ਰਿਸ਼ਤਾ ਚੰਗੇ ਘਰ ਦਾ ਕਿਤੇ ਵੇਖੀਂ।
ਰਿਸ਼ਤਾ ਵਧੀਆ ਲੱਭ ਕੇ ਦਊਂਗੀ।
ਚੱਲ ਠੀਕ ਹੈ, ਤੇ ਮੈਂ ਤਾਂ ਨਹੀਂ ਰੋਟੀ ਖਾ ਕੇ ਜਾਂਦੀ।
ਨਹੀਂ, ਰੋਟੀ ਨਹੀਂ, ਮੈਂ ਜਾਵਾਂ ਹੁਣ।
ਚੱਲ ਠੀਕ ਹੈ।
ਦੀਦੀ, ਨਿਆਣੇ ਨਹੀਂ ਆਏ ਅਜੇ ਤੱਕ?
ਨਾ, ਮੈਂ ਤੇ ਆਪ ਇਸੇ ਕਰਕੇ ਇੱਥੇ ਬੈਠੀ ਆ ਕਿ ਬੱਚਿਆਂ ਦਾ ਪਤਾ ਲੱਗ ਜੂ ਆਉਂਦਿਆਂ ਦਾ।
ਚਲ ਮੈਂ ਵੇਹਨੀ ਬਾਹਰ ਭਲਾ ਗੱਡੀ ਆਈ ਕਿ ਨਹੀਂ।
ਜਾ ਵੇਖ ਕੇ ਆ।
ਇੱਥੇ ਕੀ ਕਰਨ ਦੀ ਆਂ?
ਕੁਝ ਨਹੀਂ, ਮੈਂ ਤਾਂ ਨਿਆਣੇ ਵੇਖਣ ਆਈ ਹਾਂ। ਮੈਂ ਆਏ ਨਹੀਂ ਅਜੇ, ਆਜੋ ਚੱਲੀਏ।
ਨਹੀਂ, ਅੱਗੇ ਮੈਨੂੰ ਹਨੇਰਾ ਹੋ ਗਿਆ ਈ।
ਕੋਈ ਗੱਲ ਨਹੀਂ, 2 ਮਿੰਟ ਪਾਣੀ ਪੀ ਕੇ ਚੱਲ ਜਾਓ ਦੀਦੀ, ਬੜੇ ਦਿਨਾਂ
ਕਵੇਲਾ ਹੋ ਗਿਆ, ਅੱਗੇ ਮੈਂ ਬੜੇ ਚਿਰਾਂ ਦੀ ਭੈਣ ਕੋ ਗਈ ਹਾਂ ਤੇ ਉੱਥੋਂ ਆਈ।
ਕੋਈ ਨਹੀਂ ਦੀਦੀ, ਬੜੇ ਦਿਨਾਂ ਦੀ ਯਾਦ ਕਰਨ ਡਈ ਤੁਹਾਨੂੰ, ਆ ਜਾਓ।
ਟਾਈਮ ਲੱਗ ਜਾਣਾ ਫੇਰ।
ਸਤਿ ਸ੍ਰੀ ਅਕਾਲ। ਮੈਂ ਤਾਂ ਬੜੇ ਦਿਨਾਂ ਦੀ ਭੈਣ ਤੈਨੂੰ ਉਡੀਕਣ ਡਈ ਹਾਂ।
ਮੈਂ ਤਾਂ ਲੰਘ ਚੱਲੀ ਤੇ ਆਂਦੀ ਆ ਵੀ ਭੈਣ ਯਾਦ ਕਰਦੀ ਤੈਨੂੰ।
ਹਾਂ, ਚੱਲ ਆ।
ਬਹਿ ਜਾ, ਪਾਣੀ ਲਿਆਉਣੀ।
ਹੋ ਗਿਆ।
ਜਾ ਪਾਣੀ ਲਿਆ।
ਲਿਆਉਣੀ ਤੇ ਹੁਣ ਵੀ ਲੰਘ ਚੱਲੇ ਸੀ।
ਕਿੱਥੋਂ ਆਈ ਆ ਭੈਣ ਤੂੰ?
ਮੈਂ ਆਪਣੀ ਭੈਣ ਕੋ ਗਈ ਹਾਂ ਤੇ ਕਵੇਲਾ ਹੋ ਗਿਆ ਤੇ ਇਹ ਤੇ ਬੱਚੇ ਲੈਣ ਗਈ ਸੀ, ਖਲੋਤੀ ਗੇਟ 'ਚ ਤੇ ਮੈਨੂੰ ਆਂਦੀ ਭੈਣ ਆ, ਭੈਣ ਆਂਦੀ ਬੜੇ ਦਿਨਾਂ ਦੀ ਯਾਦ ਕਰਨ ਦੀ। ਮੈਂ ਮੈਨੂੰ ਤੇ ਹਨੇਰਾ ਹੋ ਜਾਣਾ। ਆਂਦੀ ਨਹੀਂ, ਪਾਣੀ ਪੀ ਕੇ ਜਾ।
ਚੰਗਾ ਹੀ ਹੋਇਆ ਭੈਣ ਤੂੰ ਅੱਜ ਆ ਗਈ ਆ, ਨਹੀਂ ਤੇ ਮੈਂ ਆਪ ਕੱਲ੍ਹ ਤੇਰੇ ਘਰ ਜਾਣਾ ਸੀ।
ਆ ਲਓ ਦੀਦੀ ਪਾਣੀ।
ਮੈਂ ਤਾਂ ਚਾਹ ਪੀ ਕੇ ਆਈ ਹੁਣੇ ਭੈਣ ਕੋਲੋਂ।
ਉਹ ਨਾ ਪਚ ਗਈ ਕਿ ਹੁਣ ਪਾਣੀ ਪੀ ਲਓ।
ਮੇਰੇ ਨਾਲ ਕੋਈ ਕੰਮ ਹੀ ਜਿਹੜਾ ਤੂੰ ਆਂਦੇ ਉਡੀਕਦੀ ਪਈ ਹਾਂ?
ਕੰਮ ਤੇ ਮੈਨੂੰ ਹੈਗਾ ਸੀ। ਚੱਲ ਜਾ ਬਹੂ, ਚਾਹ ਬਣਾ ਲਿਆ।
ਨਹੀਂ, ਚਾਹ ਨਹੀਂ ਮੈਂ ਪੀਣੀ।
ਹਾਂ, ਮੈਂ ਲਿਆਉਣੀ ਬਣਾ ਕੇ।
ਚਾਹ ਮੈਂ ਹੁਣੇ ਪੀ ਕੇ ਆਈ ਹਾਂ ਭੈਣ ਕੋ, ਚਾਹ ਪੀ ਕੇ ਆਈ, ਚਾਹ ਨਾ ਲਈ।
ਇਸ ਤਰ੍ਹਾਂ ਤੂੰ ਇਸ ਤਰ੍ਹਾਂ ਕਰ, ਫਿਰ ਤੂੰ ਵੀ ਆ ਜਾ, ਬਹਿ ਜਾ।
ਆ ਮੈਂ ਰੱਖ ਵਾਂਗੀ।
ਕੰਮ ਇਹ ਆ ਕਿ ਮੈਨੂੰ ਪਤਾ ਲੱਗਾ ਤੂੰ ਰਿਸ਼ਤੇ ਬੜੇ ਕਰਾਉਂਦੀ ਆ, ਤੇ ਹਰਦੀਪ ਨੂੰ ਰਿਸ਼ਤਾ ਕਰਾ।
ਹੂੰ। ਰਿਸ਼ਤਾ ਤੇ ਮੈਂ ਕਰਾ ਦੇਣੀ ਆ, ਤੁਹਾਡੇ ਮੁੰਡੇ ਦੀ ਤੇ ਲੱਤ 'ਚ ਫਰਕ ਆ, ਫਿਰ ਕੁੜੀ ਵੀ ਇਸ ਤਰ੍ਹਾਂ ਦੀ ਲੱਭਣੀ ਪੈਣੀ।
ਕਈ ਲੋੜਵੰਦ ਹੁੰਦੇ ਹੀ ਆ ਰਿਸ਼ਤੇ, ਕਈ ਗਰੀਬ ਘਰ ਦੀਆਂ ਧੀਆਂ ਹੁੰਦੀਆਂ ਨੇ, ਤੇ ਤੂੰ ਉਹਦਾ ਕਰਾ ਦੇ। ਜ਼ਰੂਰੀ ਹੈ ਕਿ ਜੇ ਮੁੰਡੇ ਦੀ ਲੱਤ 'ਚ ਨੁਕਸ ਆ ਤੇ ਕੁੜੀ ਦੀ ਵੀ ਆਪਾਂ ਲੱਤ 'ਚ ਨੁਕਸ ਹੀ ਲੈਣਾ ਵਾ? ਮੈਨੂੰ ਪਤਾ ਲੱਗਾ ਸੀ ਨਾ, ਮੈਨੂੰ ਇੱਕ ਦੋ ਜਾਣਿਆਂ ਦੱਸਿਆ ਸੀ ਕਿ ਹਰਜਿੰਦਰ ਰਿਸ਼ਤੇ ਬੜੇ ਕਰਾਉਂਦੀ ਆ, ਤੇ ਮੈਂ ਕਿਹਾ ਚੱਲ ਮੈਂ ਵੀ ਆਨੀ ਕਿ ਮੇਰੇ ਦਿਓਰ ਦਾ ਵੀ ਕਰਾ ਦੇ। ਸਾਨੂੰ ਚਾਹੀਦਾ ਕੁਛ ਨਹੀਂ, ਜੇ ਉਹਨਾਂ ਕੋਲ ਤਿੰਨ ਕੱਪੜੇ ਵੀ ਕੁੜੀ ਦੇ ਬਣਦੇ ਆ ਠੀਕ ਆ, ਨਹੀਂ ਬਣਦੇ ਤੇ ਉਹ ਵੀ ਅਸੀਂ ਘਰੋਂ ਬਣਾ ਕੇ ਪਾ ਦਾਂਗੇ। ਠੀਕ ਆ ਨਾ ਪਵਨ?
ਹਾਂ ਦੀਦੀ, ਇਹ ਤੇ ਬਿਲਕੁਲ ਸਹੀ ਹੈ। ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਮਹਾਰਾਜ ਦਾ ਦਿੱਤਾ ਸਭ ਕੁਝ ਹੈਗਾ ਵਾ। ਚਲੋ ਕੁੜੀ ਫੱਬਦੀ ਹੋਵੇ, ਮੁੰਡੇ ਦੇ ਨਾਲ ਤੁਰੀ ਜਾਂਦੀ ਫੱਬੇ, ਇਹੋ ਹੀ ਚਾਹੀਦਾ ਵਾ, ਹੋਰ ਆਪਾਂ ਕੀ ਲੈਣਾ ਵਾ। ਇਹ ਵੇਖਿਓ ਵੀ ਜਰਾ ਕੁੜੀ ਦੀ ਲੱਤ 'ਚ ਨਾ ਫਰਕ ਹੋਵੇ। ਚਲੋ ਮੁੰਡੇ ਦਾ ਤੇ ਹੁਣ ਪਹਿਲਾਂ ਹੈ ਤਾਂ ਨਹੀਂ, ਸੱਟ ਲੱਗਣ ਨਾਲ ਹੋ ਗਿਆ ਹੈ।
ਹੈਗੀ ਤਾਂ ਹੈ ਕੁੜੀ ਤੇ ਪੜ੍ਹੀ ਨਹੀਂ ਆ, ਤੇ ਉਂਝ ਮੱਤ ਬੜੀ ਉਹਨੂੰ, ਕੰਮ ਸਾਰਾ ਘਰ ਦਾ ਕਰਦੀ, ਸੱਜੀ ਬਹੁਤ ਏ, ਤੇ ਹੈਗੀ ਮੇਰੀ ਭਣੇਵੀਂ।
ਚੱਲ ਜੇ ਤੇ ਤੇਰੀ ਭਣੇਵੀਂ ਆ, ਸਾਨੂੰ ਹੋਰ ਕੀ ਚਾਹੀਦਾ।
ਗੁਣ ਸਾਰੇ ਹੀ ਆ ਕੁੜੀ 'ਚ, ਕੰਮ ਇੰਨਾ ਕਰਦੀ ਨਾ ਵੀ ਕਿਤੇ ਕਹਿਣ ਦੀ ਗੱਲ ਹੀ ਨਹੀਂ। ਚਾਹ ਪਾਣੀ ਨੂੰ, ਰੋਟੀ ਪਾਣੀ ਨੂੰ ਐ ਭਾਵੇਂ 50 ਜੀ ਲੈ ਆ, ਸਾਂਭ ਲੂਗੀ।
ਭੈਣ, ਅਮੀਰੀ ਤੇ ਗਰੀਬੀ ਦੀ ਕਿਹੜੀ ਗੱਲ ਹੁੰਦੀ ਆ? ਜੇ ਤੇ ਤੇਰੀ ਭਣੇਵੀਂ ਆ ਤੇ ਸਾਨੂੰ ਹੋਰ ਕੀ ਚਾਹੀਦਾ ਵਾ? ਤੂੰ ਆਪਣੀ ਭੈਣ ਨਾਲ ਗੱਲ ਕਰੀ, ਜੇ ਮੰਨ ਜਾਂਦੀ ਆ ਤੇ ਰਿਸ਼ਤਾ ਕਰ ਦੇ। ਤੇਰੇ ਸਾਹਮਣੇ ਸਭ ਕੁਛ ਹੀ ਸਾਡੇ ਘਰ ਹੈਗਾ ਆ, ਕਿਹੜੀ ਚੀਜ਼ ਦੀ ਕਿਸੇ ਦੀ ਕਮੀ ਆ? ਜ਼ਮੀਨ ਜਾਇਦਾਦ ਸਭ ਕੁਛ ਇਹੋ ਹੀ ਵਾਹੁਣ ਡਿਆ। ਭਰਾਵਾਂ ਇਹਦਿਆਂ ਨੇ ਤੇ ਕਦੀ ਇਹਨੂੰ ਪੁੱਛਿਆ ਗਿੱਛਿਆ ਹੀ ਕੱਖ ਨਹੀਂ ਹੈਗਾ, ਤੇ ਇੰਚਾਰਜ ਵੀ ਇਹੋ ਹੀ ਆ ਘਰ ਦਾ। ਤੇ ਤੂੰ ਵੇਖ ਲਈ ਜੇ ਲੱਭਦਾ ਆ ਤੇ ਪੜ੍ਹਿਆ ਲਿਖਿਆਂ ਦੀ ਕਿਹੜੀ ਗੱਲ ਆ, ਇੱਥੇ ਸਾਰੀਆਂ ਪੜ੍ਹੀਆਂ ਲਿਖੀਆਂ ਹੀ ਆਉਂਦੀਆਂ ਨੇ। ਤੇ ਸਾਨੂੰ ਤਾਂ ਸੁਚੱਜੀ ਚਾਹੀਦੀ, ਜਿਸ ਤਰ੍ਹਾਂ ਤੂੰ ਦੱਸਣ ਡਈ ਆ ਤੇ ਸੁਚੱਜੀ ਆ, ਸਾਨੂੰ ਹੋਰ ਕੀ ਚਾਹੀਦਾ ਵਾ। ਤੇ ਬਾਕੀ ਤੂੰ ਆਪਣੀ ਭੈਣ ਨਾਲ ਗੱਲ ਜ਼ਰੂਰ ਕਰੀ, ਅਸੀਂ ਵੀ ਆਪਣੇ ਮੁੰਡੇ ਨੂੰ ਪੁੱਛ ਲੈਂਦੇ ਆ ਕਿ ਕੁੜੀ ਪੜ੍ਹੀ ਨਹੀਂ ਹੈਗੀ।
ਚੰਗਾ ਭੈਣਾ, ਹੁਣ ਮੈਂ ਜਾਵਾਂ, ਮੈਂ ਆਪਣੀ ਭੈਣ ਨਾਲ ਗੱਲ ਕਰੂੰਗੀ। ਮੈਨੂੰ ਹਨੇਰਾ ਹੋਣ ਡਿਆ, ਮੈਂ ਜਾ ਕੇ ਅੰਨ ਪਾਣੀ ਵੀ ਕਰਨਾ। ਜੇ ਮੇਰੀ ਭੈਣ ਮੰਨ ਜੂਗੀ ਤੇ ਫਿਰ ਰਿਸ਼ਤਾ ਕਰ ਦੂੰਗੀ।
ਚਲੋ ਠੀਕ ਆ।
ਮੇਰੇ ਜ਼ਿੰਮੇਵਾਰੀ, ਠੀਕ ਹੈ?
ਠੀਕ ਆ, ਠੀਕ ਆ।
ਹਾਂ, ਚੰਗਾ ਭੈਣ।
ਜੇ ਰਿਸ਼ਤਾ ਹੋ ਜੇ ਤੇ ਸਾਨੂੰ ਹੋਰ ਕੀ ਚਾਹੀਦਾ ਵਾ।
ਮੈਂ ਤੇ ਆਪ ਆਨੀ ਆ, ਪਤਾ ਹੈ ਕਿੰਨੀ ਗੁਣਾਂ ਦੀ ਗੁਥਲੀ ਆ, ਕਿੰਨਾ ਕੰਮ ਕਰਦੀ ਆ ਇਹ।
ਆਹੋ ਜੀ, ਇਹ ਤੇ ਗੱਲ ਹੈਗੀ ਜੀ, ਇਹ ਇੰਨੀ ਸੁਚੱਜੀ ਹੈ ਤੇ ਇਹਦੀ ਭਣੇਵੀਂ ਵੀ ਤੇ ਸੁਚੱਜੀ ਹੋਊਗੀ ਵੀ, ਏਡੀ ਗੱਲ ਥੋੜਾ ਵਾ।
ਬਾਕੀ ਜੇ ਕੋਈ ਗੱਲਬਾਤ ਕਰੂਗੀ ਇਹਦੀ ਭਣੇਵੀਂ ਤੇ ਡੱਕਣ ਵਾਲਿਆਂ ਚੋਂ ਵੀ ਹੈਗੀ ਆ।
ਇਹਨੇ ਆਪੇ ਡੱਕ ਲੈਣਾ ਵਾ।
ਆਹੋ, ਤੇ ਆਪਾਂ ਜ਼ੋਰ ਪਾ ਕੇ ਤੇ ਰਿਸ਼ਤਾ ਕਰਵਾ ਲਈਏ ਤੇ ਹਰਦੀਪ ਨੂੰ ਆਖੀਏ ਕਿ ਖਸਮਾਂ ਨੂੰ ਖਾਵੇ, ਨਹੀਂ ਪੜ੍ਹੀ ਤੇ ਫਿਰ ਕੀ ਆ।
ਪੜ੍ਹੀ ਦਾ ਅਸੀਂ ਅਚਾਰ ਪਾਉਣਾ, ਕੱਲ ਨੂੰ ਪੜ੍ਹੀ ਲਿਖੀ ਆਣ ਕੇ ਸਾਡੇ ਘਰ ਚੁੰਝ ਖਲਾਰਾ ਪਾ ਦੇ ਤੇ ਅਸੀਂ ਕੀ ਕਰਨਾ ਵਾ।
ਆਹੋ, ਤੇ ਚੱਲ ਕੋਈ ਗੱਲ ਨਹੀਂ, ਚੱਲ ਠੀਕ ਆ, ਤੂੰ ਵੀ ਨਿਆਣੇ ਵੇਖ ਆ ਗਏ ਲੱਗਦਾ, ਤੇ ਮੈਂ ਵੀ ਰੋਟੀ ਪਕਾਵਾਂ ਨਿਆਣਿਆਂ ਵਾਸਤੇ।
ਚਲ ਚਲੋ ਠੀਕ।
ਰਸੋਈ 'ਚ ਪਤਾ ਨਹੀਂ ਕੀ ਕਰਨ ਡਈ ਆ। ਮਨਦੀਪ, ਮੈਨੂੰ ਇੱਕ ਪਾਣੀ ਦਾ ਗਲਾਸ ਲਿਆ ਕੇ ਦੇ।
ਆ ਲੈ ਮੰਮੀ ਪਾਣੀ।
ਮੈਨੂੰ ਸਮਝ ਨਹੀਂ ਆਉਂਦੀ ਆ ਗੁੱਤ ਤੇਰੀ 'ਚ ਕੀ ਵੜਿਆ ਰਹਿੰਦਾ, ਇਹਨੂੰ ਹਰ ਵੇਲੇ ਤੂੰ ਭੜਕਾਉਂਦੀ ਰਹਿੰਦੀ ਆ। ਪਛਾਂ ਸੁੱਟਿਆ ਕਰ ਇਹਨੂੰ।
ਮੰਮੀ, ਵਾਲਾਂ ਨੂੰ ਤੇ ਮੈਂ ਇਹ ਵੇਖਣ ਡਈ ਆ, ਜਿਹੜੀ ਉਹ ਮੇਰੀ ਸਹੇਲੀ ਨੀ, ਉਹਨਾਂ ਘਰ ਮੈਂ ਗਈ, ਉਹਨੇ ਇੰਨੇ ਸੋਹਣੇ ਵਾਲ ਸਿੱਧੇ ਸਿੱਧੇ ਕਰਾਏ, ਸਿਲਕੀ ਸਿਲਕੀ। ਮੇਰਾ ਜੀ ਕਰਦਾ ਮੇਰੇ ਵੀ ਕਰਾ ਦੇ। ਹਾਂ।
ਤੂੰ ਉਹਨਾਂ ਘਰ ਕੀ ਕਰਨ ਗਈ ਹਾਂ?
ਮੰਮੀ, ਮੈਂ ਉਹਨਾਂ ਘਰ ਗਈ ਹਾਂ, ਉਹਨਾਂ ਦੇ ਘਰ ਹਾਥੋਂ ਆਇਆ ਸੀ, ਉਹਨਾਂ ਨੇ ਮਾਵਾਂ ਧੀਆਂ ਨੇ ਚਾਰ ਚਾਰ ਸੂਟ ਲਏ। ਮੇਰਾ ਵੀ ਬੜਾ ਜੀ ਕਰਨ ਡਿਆ ਸੀ, ਮੈਨੂੰ ਵੀ ਲੈ ਕੇ ਦਿਓ। ਹਾਂ, ਮੈਨੂੰ ਆਂਦੀ ਲੈ ਲਾ, ਮੈਂ ਮੇਰੀ ਮੰਮੀ ਨੇ ਨਹੀਂ ਲੈ ਕੇ ਦੇਣੇ।
ਜੀਤ ਪੁੱਤ ਮੇਰਾ ਕਰਦਾ ਵਾ ਮੈਂ ਤੇਰੀਆਂ ਰੀਝਾਂ ਲਾਵਾਂ, ਪਰ ਆਪਣੇ ਘਰ ਦੀ ਮਜਬੂਰੀ ਵੇਖ, ਕਿੱਥੋਂ ਮੈਂ ਤੇਰੀਆਂ ਇੰਨੀਆਂ ਰੀਝਾਂ ਲਾਵਾਂ। ਕਦੀ ਤੂੰ ਆਨੀ ਮੇਰੇ ਵਾਲ ਸਿੱਧੇ ਕਰਾ ਦੇ, ਕਦੀ ਆਨੀ ਆ ਮੈਨੂੰ ਸੂਟ ਚਾਹੀਦੇ ਆ। ਮੈਂ ਰੱਬ ਗੜੀ ਇਹੋ ਹੀ ਤੇ ਅਰਦਾਸਾਂ ਕਰਦੀ ਆ ਕਿ ਤੂੰ ਕਿਸੇ ਚੰਗੇ ਘਰ ਵਿਆਹੀ ਜਾਵੇਂ ਤੇ ਤੇਰੀਆਂ ਸਾਰੀਆਂ ਰੀਝਾਂ ਲੱਥਣ। ਤੇਰੀ ਮਾਸੀ ਨੂੰ ਉਦਣ ਦਾ ਕਿਹਾ ਵਾ, ਉਹਦਾ ਕੋਈ ਫੋਨ ਹੀ ਨਹੀਂ ਉਦਣ ਦਾ ਆਇਆ ਹੈਗਾ, ਨਾ ਉਹਨੇ ਕੋਈ ਦੱਸਿਆ ਹੀ ਆ, ਤੇ ਮੈਨੂੰ ਤਾਂ ਲੱਗਦਾ ਤੇਰੇ ਨਾਲ ਨਾਰਾਜ਼ ਹੋ ਗਈ ਆ।
ਮੰਮੀ, ਮਾਸੀ ਕੱਲ ਹੀ ਮੇਰੇ ਨਾਲ ਨਾਰਾਜ਼ ਹੋ ਗਈ? ਗੱਲਾਂ ਤੇ ਲੜਾਈ ਵਾਲੀਆਂ ਉਹ ਕਰਦੀ ਸੀ, ਮੈਂ ਕੁਛ ਕਿਹਾ ਸੀ? ਬਾਕੀ ਮਾਸੀ ਨੇ ਨੀ ਫੋਨ ਕੀਤਾ ਤੇ ਤੁਸੀਂ ਆਪ ਲਾ ਲਓ, ਪੁੱਛ ਲਓ ਉਹਨੂੰ ਕੀ ਕਹਿੰਦੀ ਆ। ਲਿਆਓ ਮੈਂ ਲਾ ਦਾਂ ਤੁਹਾਨੂੰ।
ਆ ਲੈ ਫੜ ਫੋਨ, ਲਾ ਆਪਣੀ ਮਾਸੀ ਨੂੰ।
ਮੰਮੀ, ਮਾਸੀ ਤੇ ਫੋਨ ਹੀ ਨਹੀਂ ਚੁੱਕਣ ਡਈ।
ਚੱਲ ਆਪੇ ਵੇਖ ਕੇ ਕਰ ਲਊਗੀ। ਲਿਆ ਫੜਾ ਇੱਧਰ ਫੋਨ। ਤੇ ਮੇਰੀ ਗੱਲ ਸੁਣ, ਆਹ ਗੁੱਤ ਪਹਿਲਾਂ ਪਿੱਛੇ ਕਰ, ਮੈਨੂੰ ਵੇਖ ਕੇ ਤੇਰੇ ਵੱਲ ਖਿੱਚ ਚੜਨ ਡਈ ਆ। ਤੇ ਦੂਜਾ ਕੋਈ ਕੰਮ ਧੰਦਾ ਕਰਿਆ ਕਰ, ਸਾਰਿਆਂ ਕੰਮਾਂ ਦੀ ਜਾਚ ਸਿੱਖ, ਫਿਰ ਤੇਰਾ ਰਿਸ਼ਤਾ ਹੋਣਾ ਕਿਤੇ ਚੱਜ ਦੇ ਘਰ।
ਮੰਮੀ ਰਹਿੰਦੀ ਨਾਰਾਜ਼ ਤੇ ਰਵੇ ਤੇਰੀ ਭੈਣ, ਨਾ ਤੇ ਮੈਂ ਗੁੱਤ ਪਛਾਂ ਕਰਨੀ, ਨਾ ਮੇਰੇ ਕੋਲ ਚਾਹ ਚੂ ਬਣਦੀ ਜੋ, ਮੈਂ ਤਾਂ ਲੱਗੀ ਸੌਂ ਜਾ ਕੇ।
ਨੀ ਮੈਨੂੰ ਘੁੱਟ ਚਾਹ ਬਣਾ ਦੇ ਜਾ ਕੇ, ਤੇ ਲੰਮੇ ਪੈ ਗਈ ਆ, ਸਿਰ ਮੇਰਾ ਦੁਖਣ ਡਿਆ ਵਾ। ਹੱਦ ਹੋਈ ਐ ਇਸ ਕੁੜੀ ਵਾਲੀ। ਮੈਂ ਤੇ ਆਨੀ ਆ ਜਿੱਥੇ ਕਿਤੇ ਇਹਦਾ ਰਿਸ਼ਤਾ ਹੋਣਾ ਨਾ, ਨਾ ਉੱਥੇ ਸੱਸ ਹੋਵੇ, ਨਾ ਸਹੁਰਾ ਹੋਵੇ ਤੇ ਨਾ ਨਨਾਣ ਹੋਵੇ, ਇਹਦਾ ਫੇਰ ਵਸੇਬਾ ਹੋਣਾ ਵਾ, ਨਹੀਂ ਤੇ ਇਹਦਾ ਵਸੇਬਾ ਨਹੀਂ ਹੋਣਾ। ਬੀਬੀ ਇਕੱਲੀ ਪ੍ਰਧਾਨ ਹੋਊਗੀ ਤੇ ਗੱਲ ਬਣਨੀ ਆ, ਨਹੀਂ ਤੇ ਨਹੀਂ ਬਣਨੀ ਹੈਗੀ। ਰੱਬਾ ਕਿਤੇ ਚੰਗੇ ਘਰ ਹੀ ਵਿਆਹੀ ਜਾਵੇ।
ਚਲੋ ਠੀਕ ਆ ਫਿਰ।
ਕਿਹਦਾ ਫੋਨ ਆਉਣ ਡਿਆ ਦੀਦੀ?
ਮੰਮੀ ਦਾ।
ਹੋਰ ਸਾਰਾ ਪਰਿਵਾਰ ਠੀਕ ਠਾਕ ਹੈ?
ਹਾਂ, ਸਾਰੇ ਠੀਕ ਠਾਕ ਆ। ਗਾਜਰਾਂ ਧਰਨੀਆਂ ਅੱਜ?
ਮੈਂ ਕੱਲ੍ਹ ਦੀਆਂ ਲਿਆਂਦੀਆਂ ਪਈਆਂ ਦੀਦੀ, ਬਣਾ ਲਈਏ ਅੱਜ। ਰਾਤੀ ਵੀ ਨਹੀਂ ਬਣੀਆਂ, ਹਨੇਰਾ ਬੜਾ ਹੋ ਗਿਆ ਤੇ ਮੈਂ ਕਿਹਾ ਹੁਣ ਟਾਈਮ ਨਾਲ ਕੱਟੀਆਂ ਹੋਣਗੀਆਂ ਨਾ, ਫਿਰ ਬਣ ਜਾਣਗੀਆਂ।
ਚੱਲ ਲਿਆ ਮੈਂ ਛਿੱਲਾਂ ਤੇ ਤੂੰ ਕੋਈ ਹੋਰ ਕੰਮ ਕਰ ਲਾ।
ਚਲ ਤੁਸੀਂ ਛਿੱਲੋ, ਮੈਂ ਕੱਟਦੀ ਹਾਂ।
ਮਟਰ ਨਹੀਂ ਮੰਗਾਏ?
ਹੈਗੇ, ਉਹ ਵੀ ਬਾਅਦ ਵਿੱਚ ਪਾਉਂਦੇ ਆ। ਸੱਚ ਮੇਰੀ ਦੀਦੀ ਗੱਲ ਸੁਣੋ ਇੱਕ, ਉਦਣ ਦੀ ਆਪਾਂ ਦੀਦੀ ਨੂੰ ਉਹਨੂੰ ਕਿਹਾ ਸੀ ਨਾ ਵੀ ਰਿਸ਼ਤੇ ਵੱਲੋਂ, ਉਹਨੇ ਕੋਈ ਗੱਲ ਹੀ ਨਹੀਂ ਦੱਸੀ ਸਾਨੂੰ।
ਲੋੜ ਤੇ ਆ ਸਾਨੂੰ ਪਵਨ, ਪੁੱਛਣਾ ਆਪਾਂ ਆ, ਉਹਨੇ ਥੋੜ੍ਹੀ ਸਾਨੂੰ ਦੱਸਣਾ ਵਾ। ਹੁਣ ਆਪਾਂ ਉਹਨੂੰ ਪੁੱਛਦੇ ਆ, ਇਸ ਤਰ੍ਹਾਂ ਕਰ ਤੂੰ ਫੋਨ ਕਰ ਤੇ ਆਪਾਂ ਉਹਨੂੰ ਭੈਣ ਜੀ ਨੂੰ ਘਰ ਸੱਦੀਏ।
ਪਤਾ ਨਹੀਂ ਹੁਣ ਵੇਖ ਲਓ ਜੇ ਘਰ ਸੱਦਣਾ, ਮੈਂ ਤਾਂ ਨਹੀਂ, ਇੱਕ ਤੁਸੀਂ ਆਪ ਜਾਂਦੇ ਤੇ ਉਧਰੋਂ ਪਤਾ ਤੇ ਕਰਦੇ ਘਰ ਜਾ ਕੇ। ਘਰ ਗਿਆ ਤਾਂ ਫਿਰ ਵੀ ਕੋਈ ਮੁੱਲ ਪਾਉਂਦਾ ਵੀ ਚੇਚਾ ਮੇਰੇ ਘਰ ਆਇਆ ਕੋਈ।
ਉਹ ਕਹਿੰਦੀ ਤੇ ਹੈਗੀ ਸੀ ਮੇਰੀ ਭਣੇਵੀਂ ਆ, ਤੇ ਚਲੋ ਕੀ ਪਤਾ ਉਹਨੇ ਆਪਣੀ ਭੈਣ ਨਾਲ ਗੱਲ ਕੀਤੀ ਆ ਜਾਂ ਨਹੀਂ ਕੀਤੀ।
ਚਲ ਤੁਸੀਂ ਇੰਝ ਕਰੋ, ਮੈਂ ਨਹੀਂ ਦੁਪਹਿਰੇ ਦੁਪਹਿਰੇ ਘੜੀ ਜਾ ਕੇ ਪੁੱਛ ਹੀ ਆਓ ਸਗੋਂ। ਹੁਣ ਤੇ ਵਿਹਲੇ, ਸ਼ਾਮਾਂ ਨੂੰ ਫੇਰ ਬੜੇ ਕੰਮ ਹੁੰਦੇ ਆ।
ਚੱਲ ਫਿਰ ਵੇਖ ਲੈਂਦੀ ਆ, ਚੱਲ ਜਾਂਦੀ ਆ।
ਚੱਲ ਠੀਕ ਹੈ, ਮੈਂ ਕੱਟਦੀ ਗਾਜਰਾਂ, ਤੁਸੀਂ ਜਾਓ।
ਚੱਲ ਠੀਕ ਆ। ਸਬਜ਼ੀ ਤੇ ਹੁਣ ਬਣਾ ਲਈਏ ਇੱਕ ਵਾਰ, ਫਿਰ ਕੋਈ ਗੱਲ ਨਹੀਂ ਚੱਲ ਜਾਂਦੇ ਆ।
ਚੱਲ ਠੀਕ ਹੈ।
ਐਡੀ ਕਾਹਦੀ ਕਾਹਲੀ ਪਈ ਆ।
ਮੈਂ ਨਹੀਂ, ਚੱਲ ਇੱਕ ਵਾਰੀ ਹੋ ਜਾਊਗਾ ਰਿਸ਼ਤਾ, ਕੱਲ੍ਹ ਨੂੰ ਸਾਨੂੰ ਨਾ ਕੋਈ ਆਖੇ ਵੀ ਇਹਨਾਂ ਦਿਓਰ ਹੀ ਨਹੀਂ ਵਿਆਹਿਆ।
ਤੇ ਦਿਓਰ ਆਪ ਨਾ ਕਰੇ ਤੇ ਅਸੀਂ ਦਿਓਰ ਦਾ ਬਦੋ ਬਦ ਲੈ ਕੇ ਤੁਰ ਪਈਏ।
ਚੱਲ ਨਿਆਣਾ, ਏਦਾਂ ਨਾ ਆਖਿਆ ਕਰੋ।
ਨਹੀਂ, ਇਹਨੇ ਸਤਾਇਆ ਵੀ ਬੜਾ ਮੁੰਡੇ ਨੇ ਸਾਨੂੰ। ਹੁਣ ਸੱਟ ਲੱਗ ਗਈ ਆ, ਬੱਜੀ ਹੋਇਆ ਆ, ਤੇ ਹਿਸਾਬ ਲਾ ਲਾ ਜਦੋਂ ਚੰਗਾ ਭਲਾ ਸੀ ਉਦੋਂ ਇਹਨੂੰ ਇੰਨਾ ਆਖੀਦਾ ਤੇ ਉਦੋਂ ਆਂਦਾ ਸੀ ਨਾ ਅਜੇ ਨਹੀਂ ਮੈਂ ਕਰਨਾ, ਪਤਾ ਨਹੀਂ ਇਹਨੇ ਉਦੋਂ ਕਿਹੜੀ ਹੂਰ ਪਰੀ ਲੱਭਣੀ ਸੀ।
ਚੱਲ ਸ਼ਾਇਦ ਉਹਦੇ ਕਰਮਾਂ 'ਚ ਹੂਰ ਪਰੀ ਹੋਵੇ ਹੀ। ਤੁਸੀਂ ਏਦਾਂ ਕਰਦੇ ਜੇ, ਮੈਨੂੰ ਤੁਹਾਡੀਆਂ ਗੱਲਾਂ ਸੁਣ ਸੁਣ ਹਾਸਾ ਹੀ ਆਈ ਜਾਂਦਾ।
ਹਾਂ, ਨਹੀਂ, ਉਦੋਂ ਬਥੇਰੇ ਦੇ ਤਰਲੇ ਮਾਰੇ ਸੀ, ਹੁਣ ਸੱਟ ਲੱਗਣ ਕਰਕੇ ਹਿਸਾਬ ਲਾ ਲਾ ਕਿੰਨਾ ਫਰਕ ਲੱਤ 'ਚ ਪੈ ਗਿਆ ਵਾ।
ਕੋਈ ਨਹੀਂ, ਜੋ ਕਰਮਾਂ 'ਚ ਜਿਹੜੀ ਲਿਖੀ ਉਹ ਆ ਹੀ ਜਾਣੀ ਹੈ।
ਆਹੋ, ਚਲੋ ਵੇਖੋ ਹੁਣ ਕਿਹੋ ਜਿਹੀ ਲਿਖੀ ਆ ਕਰਮਾਂ 'ਚ।